ਪਾਸੇ ਵੀ ਲੱਖਾ ਸਿਧਾਣਾ ਦੀ ਤਾਂ ਜਿਵੇਂ ਤੁਹਾਨੂੰ ਪਤਾ ਕਿ ਹਰ ਇੱਕ ਮੁੱਦੇ ਦੇ ਉੱਤੇ ਲੱਖਾ ਸਿਧਾਣਾ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਲਗਾਤਾਰ ਹੁਣ ਉਹ ਪਾਣੀ ਦੇ ਮੁੱਦੇ ਨੂੰ ਲੈ ਕੇ ਵੀ ਕਿਉਂਕਿ ਬੁੱਢੇ ਨਾਲ ਦਾ ਪਾਣੀ ਜਿਸ ਤਰੀਕੇ ਦੇ ਨਾਲ ਲਗਾਤਾਰ ਖਰਾਬ ਹੁੰਦਾ ਜਾ ਰਿਹਾ ਹੈ ਗੰਦਲਾ ਹੁੰਦਾ ਜਾ ਰਿਹਾ ਉਸ ਨੂੰ ਲੈ ਕੇ ਵੀ ਕਾਫੀ ਚਿੰਤਤ ਨੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਸਿਰਫ ਉਹ ਗੱਲਾਂ ਬਾਤਾਂ ਵਾਲੇ ਨੇ ਚੁਟਕਲੇ ਸੁਣਾਉਣ ਵਾਲੇ ਨੇ ਪਰ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ ਉਹਨਾਂ ਬਾਲ ਵੀਰ ਧਿਆਨ ਹੈ ਅੱਜ ਦਾ ਚਲਦੇ ਉਹਨਾਂ ਨੇ ਲੁਧਿਆਣਾ ਦੇ ਵਿੱਚ ਉੱਥੇ ਜਿਹੜਾ ਕਿ ਪੱਕਾ ਮੋਰਚਾ ਲਗਾਉਂਦਾ ਐਲਾਨ ਕਰ ਦਿੱਤਾ ਹੈ। ਨਹੀਂ ਲਾ ਰਹੇ ਹੈ ਸਮੁੱਚੀ ਟੀਮ ਸਮਟਾ ਪੰਜਾਬ ਨਾਲ ਵੱਖ-ਵੱਖ ਤਰ੍ਹਾਂ ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ ਮੁਖੌਲ ਕਰ ਰਿਹਾ ਗਮਰਾਹ ਕਰ ਰਿਹਾ ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ। ਲੋਕ ਮਰ ਰਹੇ ਨੇ ਤਰਾਤਰਾ ਕਰ ਰਹੇ ਨੇ ਕੈਂਸਰ ਦੇ ਨਾਲ ਕਾਲੀ ਪੀੜ ਦੇ ਨਾਲ ਹੋਰ ਭਿਆਨਕ ਬਿਮਾਰੀਆਂ ਨਾਲ ਲੋਕ ਲੋਕਾਂ ਮੋਰ ਲਗਾਤਾਰ ਬੰਦੀਆ ਕੱਲ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ ਕਹਿੰਦਾ ਜੀ ਮੈਂ ਵਿਰੋਧੀਆਂ ਦੀਆਂ ਜਣਾਾਂ ਦੇ ਵਿੱਚ ਬਹਿ ਜਾਊਂਗਾ ਅਸਲ ਇਹ ਉਹ ਬੰਦਾ ਜਿਹੜਾ ਪੰਜਾਬ ਦੀਆਂ ਜਣਾਾਂ ਦੇ ਵਿੱਚ ਬੈਠ ਰਿਹਾ ਕੱਲੀਆਂ ਗੱਲਾਂ ਤੋਂ ਇਲਾਵਾ ਕੱਲੀਆਂ ਕਹਾਣੀਆਂ ਤੋਂ ਇਲਾਵਾ ਚਟਕੁਲਿਆਂ ਤੋਂ ਇਲਾਵਾ ਗੱਫਾਂ ਤੋਂ ਇਲਾਵਾ ਬਰੋਧੀਆਂ ਤੇ ਤੰਝ ਕਸਨ ਤੋਂ ਇਲਾਵਾ ਕੀ ਕਰ ਰਿਹਾ ਆ ਪਿੱਛੇ ਜਿਹੋ ਨੇ ਲਗਾਤਾਰ ਦੋ ਤਿੰਨ ਮੀਟਿੰਗਾਂ ਸੱਦੀਆਂ ਇੱਕ ਅੱਧ ਮਿੰਟ ਮੀਟਿੰਗ ਸੱਦੀ ਆ ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ ਫਿਰ ਜਿਸ ਤਰ੍ਹਾਂ ਕੋਈ ਨੈਪੂਲਾ ਕੋਈ ਕੰਪਨੀ ਆ ਕੈਨੇਡਾ ਦੀ ਇਸ ਤਰ੍ਹਾਂ ਭਾਈ ਤੋੜ ਨਹੀਂ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਕਿ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ ਵੀ ਇਹ ਇਹ ਪਾਣੀ ਆ ਸਾਫ਼ ਇਹ ਕੰਪਨੀ ਕਰੂਗੀ ਤੁਸੀਂ ਜ਼ਹਿਰ ਪਾਈ ਕਿਉਂ ਰਹੇ ਆ ਸਵਾਲ ਇਹ ਪੈਦਾ ਹੁੰਦਾ ਉਹ ਜ਼ਹਿਰ ਹੀ ਬੰਦ ਕਰ ਦਿਓ ਉਹ ਜ਼ਹਿਰ ਉਹ ਕੈਮੀਕਲ ਜਿਹੜੇ ਕਿਸੇ ਵਿਅਕਤੀ ਜੀ ਇਹ ਨਾਲ ਜਿਵੇਂ ਪਹਿਲਾਂ ਵੀ ਇੱਥੇ 10-12 ਸਾਲ ਪਹਿਲਾਂ ਡਰਾਮਾ ਰਿਹਾ ਜਗਾ 10-12 ਸਾਲ ਪਹਿਲਾਂ ਇੱਥੇ ਬੁੱਢੇ ਦਰਿਆ ਦੇ ਉੱਤੇ ਖੜ ਕੇ ਸਿੱਟ ਕੇ ਬਕਟੀਰੀ ਦੀਆਂ ਆਪਣੀਆਂ ਬੋਰੀਆਂ ਵਿੱਚ ਕਹਿੰਦੇ ਲੋ ਹੋ ਗਿਆ ਸਾਫ 10 ਸਾਲ ਲੰਘੇ ਹੁਣ ਉਹੀ ਇਹ ਟਾਈਮ ਲਗਾਉਣ ਤੋਂ ਮੁੱਖ ਮੰਤਰੀ ਫਿਰਦਾ ਪਰ ਹੁਣ ਇਹ ਪਰਵਾਸ ਨਹੀਂ ਹੁਣ ਇਹ ਡਰਾਮਾ ਨਹੀਂ ਚੱਲੂਗਾ ਸੋ ਅਸੀਂ ਇਸ ਤਰ੍ਹਾਂ ਬਾਈ ਹੁਕਮੋਏ ਨੇ ਕਿ ਆ ਕਿ ਇੱਕ ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਰੋਇਪੁਰਾ ਰੋਡ ਦੇ ਉੱਤੇ ਢੇਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ ਇੱਥੇ ਬੈਠ ਰਹੇ ਹਾਂ ਤੇ ਇੱਥੋਂ ਇਹ ਜ਼ਹਿਰਾਂ ਬੰਦ ਕਰਕੇ ਉਠਾਂਗੇ ਸੋ ਅਸੀਂ ਕਈ ਵਾਰੀ ਸਵਾਲ ਉੱਠਦਾ ਵੀ 15 ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ 15 ਸਤੰਬਰ ਤੱਕ ਦਾ ਪਰ ਉਹ ਤੁਸੀਂ ਗਾਹਾਂ ਕਿਉਂ ਲਏਗੇ ਕਬੇ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ ਸਥਾਈ ਤੌਰ ਤੇ ਹੱਲ ਚਾਹੁੰਦੇ ਆ ਅਸੀਂ ਉਹਨੇ ਵੀ ਲਲਾ ਲਲਾ ਕਰਾਤੀ ਜੀ ਰੋਲਾ ਪਾਤਾ ਜੀ ਹਾਂ ਜੀ ਅਸੀਂ ਆ ਕਰਤਾ ਆ ਕਰਤਾ ਉਹਨਾਂ ਕੱਖ ਨਹੀਂ ਹੁੰਦਾ ਅਸੀਂ ਚਾਹੁੰਦੇ ਆ ਵੀ ਇਹ ਇਹ ਬਹੁਤ ਗੰਭੀਰ ਮੁੱਦਾ ਹੈ ਕਿ ਸਾਰੇ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਜਨਿਆ ਹੋਇਆ ਚਾਹੇ ਧਰਤੀ ਹੈ ਤਾਂ ਤੇ ਚਾਹੇ ਦਰਿਆਵਾਂ ਜੁਗਾਰ ਪਾਈ ਜਾ ਰਹੀ ਆ ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੁਣੇ ਤੋਕੇ ਜੜ ਕੇ ਉਠਾਂਗੇ ਜੋ ਮਰਜ਼ੀ ਹੋ ਜੇ ਇਹਨੇ ਜਾ ਕੇ ਜੇਲ ਸੱਪਣੇ ਆ ਬੰਦ ਕਰਨੇ ਆ ਪਰਚੇ ਦੇਣੇ ਆ ਭਵੰਤਰੀ ਸਰਕਾਰ ਨੇ ਉਹ ਕਰ ਲਏ ਤੇ ਨਹੀਂ ਪਰ ਹਾਲ ਹਾਲ ਦੇ ਵਿੱਚ ਅਸੀਂ ਇਹ ਜ਼ਹਿਰਾਂ ਬੰਦ ਕਰਕੇ ਸਾਰਾ ਚਲ ਮਾਨ ਸਾਹਿਬ ਨੇ ਜਿਹੜਾ ਉਹ ਜੇ ਪਹਿਲਾਂ ਬੋਲਣ ਨੂੰ ਕੋਈ ਗੱਲ ਬਸ ਹੀ ਕਹੇ ਫਿਰ ਉਹ ਤੁਹਾ ਆਪਾ ਸਵਾਲ ਜਵਾਬ ਜੀ ਸਰ ਮੇਰਾ ਫ੍ਰੀਮ ਦੇ ਦੇ ਕਿ ਲੱਖਾਂ ਸਿਧਾਨਾ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੀ ਲਗਾਤਾਰ ਆਪਣੀ ਆਵਾਜ਼ ਉਭੰਕ ਕਰ ਰਹੇ ਤੇ ਨਾਲ ਹੀ ਪਾਣੀਆਂ ਦੇ ਮੁੱਦੇ ਦੇ ਉੱਤੇ ਵੀ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰਦੇ ਨਜ਼ਰ ਆ ਰਹੇ ਨੇ ਬਿਰਾ